ਕਈ ਕੰਮ ਰੁਕ ਜਾਂਦੇ, ਕਈ ਕਾਰਜ ਰੁਕ ਜਾਂਦੇ ਜਾਂ ਬੰਨ ਜਾਂ ਪੈ ਜਾਂਦੇ। ਜਿਸ ਵੇਲੇ ਕੋਈ ਕਾਰਜ ਰੁਕ ਜੇ, ਕੀ ਕਰੀਏ? ਤੁਸੀਂ ਕੋਈ ਬਾਹਰੋਂ ਮਾਲ ਮੰਗਾਇਆ, ਉਹ ਸੱਤ ਦਿਨਾਂ 'ਚ ਪਹੁੰਚ ਜਾਣਾ ਸੀ, ਵੀਹ ਦਿਨ ਹੋ ਗਏ ਆ ਹੀ ਨਹੀਂ ਰਿਹਾ, ਕੰਮ ਰੁਕ ਗਿਆ। ਬੱਚੀ ਦਾ ਵੀਜ਼ਾ ਅਪਲਾਈ ਕੀਤਾ, ਉਧਰੋਂ ਸੁਨੇਹਾ ਹੀ ਨਹੀਂ ਆ ਰਿਹਾ, ਕੰਮ ਰੁਕ ਗਿਆ। ਬੱਚੀ ਬਾਈ ਸਾਲ ਦੀ ਹੋ ਗਈ ਹੈ, ਕਿੱਧਰ ਰਿਸ਼ਤੇ ਲਈ ਗੱਲ ਹੀ ਨਹੀਂ ਸਿਰੇ ਚੜ੍ਹਦੀ, ਕੰਮ ਵੀ ਕਈ ਕੰਮ ਸਾਡੇ ਰੁਕ ਜਾਂਦੇ, ਵੀ ਉਸ ਵੇਲੇ ਕੀ ਕਰੀਏ? ਨਿਤਨੇਮ ਤਾਂ ਕਰ ਰਹੇ ਹਾਂ। ਜੋ ਗੁਰੂ ਅਮਰਦਾਸ ਜੀ ਨੇ ਜਵਾਬ ਦਿੱਤਾ ਸੁਣਿਓ। ਮਹਾਰਾਜ ਕਹਿੰਦੇ ਜਿਸ ਵੇਲੇ ਇਸ ਤਰ੍ਹਾਂ ਕੋਈ ਕੰਮ ਰੁਕ ਜੇ, ਕਿਸੇ ਭੁੱਖੇ ਨੂੰ ਭੋਜਨ ਛਕਾ ਦਿਓ, ਕਿਸੇ ਕੱਪੜੇ ਦੀ ਥੁੜ ਵਾਲੇ ਨੂੰ ਕੁਝ ਕੱਪੜਾ ਦੇ ਕੇ ਉਹਦਾ ਤਨ ਕੱਜ ਦਿਓ। ਤੀਜਾ ਕਿਹਾ ਇਕੱਠੇ ਹੋ ਕੇ ਕੜਾਹ ਪ੍ਰਸ਼ਾਦ ਬਣਾਓ। ਗੁਰੂ ਅਮਰਦਾਸ ਜੀ ਦੇ ਬਚਨ, ਕੜਾਹ ਪ੍ਰਸ਼ਾਦ ਬਣਾ ਕੇ ਇਕੱਠਿਆਂ ਕੀਰਤਨ ਕਰੋ। ਤੇ ਕਹਿੰਦੇ ਫਿਰ ਕੀਰਤਨ ਕਰਕੇ ਅਰਦਾਸ ਕਰੋ, ਤੁਹਾਡਾ ਰੁਕਿਆ ਕੰਮ ਦੀ ਸਾਰੀ ਚਿੱਠੀ ਬਾਬੇ ਨਾਨਕ ਕੋਲ ਪਹੁੰਚੇ। ਕਹਿ ਦਿਓ ਗੱਜ ਕੇ ਸਤਨਾਮ। ਇਹੋ ਜਿਹਾ ਗੁਰੂ ਲੱਭੇ? ਮੈਂ ਫਿਰ ਬੋਲਦਾ, ਡੱਲੇ ਪਿੰਡ ਦੇ ਨਿਵਾਸੀ ਕੁਝ ਸਿੱਖ ਗੁਰੂ ਅਮਰਦਾਸ ਜੀ ਕੋਲ ਆਏ। ਲਾਈਫ ਠੀਕ ਚੱਲ ਰਹੀ ਹੁੰਦੀ ਹੈ, ਖੇਤਾਂ 'ਚ ਜਾਂਦੇ ਹਾਂ, ਖੇਤੀ ਦੇਖਦੇ ਹਾਂ, ਦੁਕਾਨ ਤੇ ਜਾਂਦੇ ਹਾਂ, ਕਰਦੇ ਹਾਂ, ਪਰ ਕੁਝ ਕੰਮ ਇਹੋ ਜਿਹੇ ਜਿਹੜੇ ਰੁਕ ਜਾਂਦੇ, ਅੜ ਜਾਂਦੇ। ਮਹਾਰਾਜ ਨੇ ਦੋਵੇਂ ਚੀਜ਼ਾਂ ਦੱਸੀਆਂ, ਨਾਮ ਵੀ ਸੇਵਾ ਵੀ। ਉਸ ਵੇਲੇ ਕੀ ਕਰੀਏ? ਮਹਾਰਾਜ ਕਹਿੰਦੇ ਜੇ ਕੋਈ ਭੁੱਖਾ ਵੇਖਦੇ ਹੋ ਉਹਨੂੰ ਭੋਜਨ ਦਿਓ, ਤਾਂ ਕਿ ਤੁਹਾਡੇ ਰੁਕੇ ਕੰਮ ਵਿੱਚ ਘਟ ਘਟ ਵਿੱਚ ਗੁਰੂ ਨਾਨਕ ਸਮਾਇਆ ਹੋਇਆ, ਉਹਦੀ ਅਸੀਸ ਮਿਲ ਜਾਏ। ਕੱਪੜੇ ਦੀ ਥੋੜ ਵਾਲੇ ਨੂੰ ਕੱਪੜੇ ਦੀ ਹਾਜ਼ਰੀ ਲਾ ਦਿਓ। ਫਿਰ ਇਕੱਠੇ ਹੋ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ ਤੇ ਇਕੱਠਿਆਂ ਹੋ ਕੇ ਕੀਰਤਨ ਕਰੋ। ਕੀਰਤਨ ਤੋਂ ਬਾਅਦ ਅਰਦਾਸ ਕਰੋ, ਉਹ ਦਇਆ ਵੀ ਤੇ ਕੀਰਤਨ ਵੀ ਤੇ ਦੇਗ ਵੀ, ਇਹਦਾ ਸਦਕਾ ਤੁਹਾਡੀ ਅਰਜੀ ਸਿੱਧੀ ਗੁਰੂ ਨਾਨਕ ਕੋਲ ਪਹੁੰਚੇ।
ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ ਜਿਨੇ ਬਤਾਇਆ,
ਜਿਨੇ ਬਤਾਇਆ ਭੂਲੇ ਮਾਰਗ ਜਿਨੇ,
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ,
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ,
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ।
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ।
ਗੁਣ ਹਰ ਜਗ੍ਹਾ ਤੋਂ ਲੈਣੇ ਚਾਹੀਦੇ। ਉਹ ਚੀਜ਼ਾਂ ਗੁਰੂ ਸਾਹਿਬ ਦੀਆਂ ਆਪ ਜੀ ਅੱਗੇ ਰੱਖੀ। ਇੱਕ ਸਵਾਮੀ ਹੋਏ ਨੇ ਜੀ ਯੋਗਾਨੰਦ, ਉਹਨਾਂ ਦੀ ਕਿਤਾਬ 'ਚ ਮੈਂ ਜ਼ਿਕਰ ਪੜ੍ਹਿਆ, ਮੈਨੂੰ ਬੜਾ ਵੱਜਾ। ਹਰ ਮਹਾਂਪੁਰਸ਼ਾਂ ਦੇ ਕੋਈ ਪ੍ਰੇਮੀ ਹੁੰਦੇ ਨੇ, ਜੁੜਨਾ ਗੁਰੂ ਗ੍ਰੰਥ ਸਾਹਿਬ ਨਾਲ ਹੀ ਹੈ, ਪਰ ਇਹਨਾਂ ਚੀਜ਼ਾਂ ਨੂੰ ਕੋਈ ਤੋੜ ਨਹੀਂ ਸਕਦਾ, ਕਿਉਂਕਿ ਇਹ ਟਕਸਾਲਾਂ ਜਿਹੜੀਆਂ ਗੁਰੂ ਸਾਹਿਬ ਨੇ ਆਪਣੇ ਸਮੇਂ ਤੋਂ ਚਲਾਈ। ਜਿਹੜੀ ਦਮਦਮੀ ਟਕਸਾਲ ਚੜਾਈ ਤੇ ਕਲਗੀਧਰ ਦੀ ਹੋਂਦ ਵਿੱਚ, ਸੇਵਾਪੰਥੀ ਟਕਸਾਲ ਉਹਨਾਂ ਦੀ ਹੋਂਦ, ਭਾਈ ਮਨੀ ਸਿੰਘ ਟਕਸਾਲ ਉਹਨਾਂ ਦੀ। ਉਹ ਫਿਰ ਕਈ ਸੰਗਤਾਂ ਜਿਹੜੀਆਂ ਮਹਾਂਪੁਰਸ਼ਾਂ ਦੀ ਸੰਗਤ ਕਰਦੀਆਂ ਉਹ ਟਕਸਾਲ। ਹੋਰ ਵੀ ਇਹ ਸਵਾਮੀ ਯੋਗਾਨੰਦ ਕੋਈ ਹੋਏ ਨੇ ਤੇ ਜੋ ਵੀ ਕੋਈ ਦੋ ਚਾਰ ਸੌ ਹਜ਼ਾਰ ਪ੍ਰੇਮੀ ਪਿਆਰ ਕਰਦਾ। ਇੱਕ ਪ੍ਰੇਮੀ ਆਇਆ, ਉਹਦਾ ਸਵਾਲ ਮੈਨੂੰ ਬੜਾ ਵਧੀਆ ਲੱਗਾ। ਕਹਿੰਦਾ ਜੀ ਮੈਂ ਪੂਜਾ ਵਾਲੇ ਕਮਰੇ ਜਾਣਾ, ਵੜਦਾ ਬਾਅਦ ਜਾਂ ਤੇ ਮਨ ਅੰਦਰੋਂ ਕਹਿੰਦਾ ਬਾਹਰ ਨਿਕਲ ਗਿਆ। ਇਹ ਤੁਹਾਡੇ ਨਾਲ ਕਈਆਂ ਨੇ ਬੀਤੀ ਹੋਈ। ਮੈਂ ਆਪਣੇ ਪੂਜਾ ਵਾਲੇ ਕਮਰੇ ਜਾਣਾ ਤੇ ਇੰਨਾ ਮਨ ਕਾਹਲਾ ਪੈ ਜਾਂਦਾ, ਇੱਕ ਮਿੰਟ ਬਾਅਦ ਮਨ ਕਹਿੰਦਾ ਨਿਕਲਿਆ। ਦੂਜਾ ਕਹਿਣ ਲੱਗਾ ਜੀ ਜੇ ਮੈਂ ਧੱਕੇ ਨਾਲ ਬਹਿਣਾ ਵੀ ਆ ਤੇ ਪੂਜਾ ਵਾਲੇ ਕਮਰੇ 'ਚ ਮੇਰਾ ਮਨ ਨਹੀਂ ਜੁੜਦਾ, ਮੇਰਾ ਮਨ ਨਹੀਂ ਜੁੜਦਾ।
ਤੀਜਾ ਕਹਿਣ ਲੱਗਾ ਮਨ ਲੱਗਦਾ ਹੀ ਨਹੀਂ ਭਜਨ ਵਿੱਚ। ਚੌਥੇ ਲਫ਼ਜ਼ ਕਿਤਾਬ 'ਚ ਲਿਖੇ ਆ, ਕਹਿੰਦਾ ਜੀ ਮੈਂ ਪੂਜਾ ਵਾਲੇ ਕਮਰੇ ਜਾ ਕੇ ਚੌਂਕੜਾ ਮਾਰ ਕੇ ਧਿਆਨ ਲਾਨਾ ਵਾਂ, ਧੱਕੇ ਨਾਲ ਧਿਆਨ ਲੱਗਦਾ ਹੀ ਨਹੀਂ, ਅੰਦਰ ਦੀ ਸ਼ਾਂਤੀ ਖਤਮ ਹੋਈ ਪਈ ਹੈ। ਕਿਉਂਕਿ ਮਹਾਂਪੁਰਸ਼ਾਂ ਕੋਲ ਜੁਗਤੀਆਂ ਹੁੰਦੀਆਂ, ਉਹ ਵਿਧੀ ਨਾਲ ਦਵਾਈ ਦਿੰਦੇ ਨੇ, ਵਿਧੀ ਨਾਲ, ਕਿਸੇ ਢੰਗ ਨਾਲ। ਉਹਨਾਂ ਨੇ ਕੀ ਵੇਖਿਆ ਬਈ ਪੂਜਾ ਦੇ ਕਮਰੇ ਜਾਂਦਾ, ਮਨ ਕਹਿੰਦਾ ਬਾਹਰ ਭੱਜ, ਨਾ ਇਹਦਾ ਮਨ ਜੁੜਦਾ ਪੂਜਾ ਦੇ ਕਮਰੇ 'ਚ, ਨਾ ਧਿਆਨ ਲੱਗਦਾ, ਨਾ ਅੰਦਰ ਦੀ ਸ਼ਾਂਤੀ। ਹੁਣ ਇਹ ਗੱਲ ਨੂੰ ਦੂਜੇ ਬੰਨੇ ਨਾ ਖੜੇ, ਮੈਨੂੰ ਗੱਲ ਚੰਗੀ ਲੱਗੀ। ਉਹ ਸਵਾਮੀ ਯੋਗਾਨੰਦ ਉਹਨੂੰ ਕਹਿੰਦੇ ਤੇਰੀ ਅੰਦਰ ਦੀ ਅਵਸਥਾ ਇਹੋ ਜਿਹੀ ਹੈ ਕਿ ਅਜੇ ਪੂਜਾ ਦੇ ਕਮਰੇ 'ਚ ਬੈਠਣ ਜੋਗਾ ਤੂੰ ਹੋਇਆ ਹੀ ਨਹੀਂ। ਪਹਿਲੇ ਭਾਂਡਾ ਤਿਆਰ ਕਰ। ਤੂੰ ਕਹੇ ਪੂਜਾ ਦੇ ਕਮਰੇ ਮੇਰਾ ਧਿਆਨ ਲੱਗ ਜੇ, ਮੇਰਾ ਮਨ ਜੁੜ ਜੇ, ਤੇਰਾ ਭਾਂਡਾ ਹੀ ਨਹੀਂ ਤਿਆਰ, ਧੱਕੇ ਨਹੀਂ ਪਾਏਗਾ। ਕਹਿੰਦਾ ਫਿਰ ਕੀ ਕਰਾਂ? ਕਹਿੰਦੇ ਪੂਜਾ ਦੇ ਕਮਰੇ 'ਚ ਬਹਿਣਾ, ਧਿਆਨ ਲਾਣਾ, ਮਨ ਜੋੜਨਾ, ਪਰ ਜਿਹੜੀ ਕਲਾਸ ਵਿੱਚ ਤੂੰ ਹੈ ਅਜੇ ਤੇਰਾ ਉਹ ਭਾਂਡਾ ਨਹੀਂ ਬਣਿਆ, ਫਿਰ ਕੀ ਕਰਾਂ? ਮਾਇਆ ਵੱਲੋਂ ਕਿਰਪਾ? ਕਹਿੰਦਾ ਹੀ ਕਿਰਪਾ। ਕਈ ਥੋੜਾ ਜਿਹਾ ਸਮਰੱਥ ਵਾਲੇ ਹੁੰਦੇ ਆ, ਆਪਣੇ ਘਰ ਦੇ ਖਰਚੇ ਤੋਂ ਇਲਾਵਾ ਕਿਰਪਾ ਹੁੰਦੀ ਹੈ। ਕਹਿੰਦੇ ਫਿਰ ਆਪਣੇ ਆਂਢ ਗੁਆਂਢ ਗਲੀ ਮੁਹੱਲੇ ਵਿੱਚ ਜਿਹੜਾ ਗਰੀਬ ਦੁਖੀ ਵੇਖਦਾ ਉਹਦੀ ਸਹਾਇਤਾ ਕਰਨੀ ਸ਼ੁਰੂ ਕਰ। ਪਹਿਲੇ ਤੇਰਾ ਭਾਂਡਾ ਤਿਆਰ ਹੋਵੇ, ਪੁੰਨ ਤਿਆਰ ਹੋਣ, ਮਨ ਜੋੜਨ ਵਾਸਤੇ ਭਾਂਡਾ ਤਿਆਰ ਹੋਵੇ, ਧਿਆਨ ਲਾਉਣਾ, ਪੂਜਾ ਕਮਰੇ 'ਚ ਬਹਿਣਾ, ਪਰ ਪਹਿਲੇ ਉਹ ਭਾਂਡਾ ਨਹੀਂ ਤੇਰਾ ਤਿਆਰ। ਆਪਣੇ ਇਲਾਕੇ 'ਚ ਕੋਈ ਗਰੀਬ ਦੁਖੀ ਹੋਵੇ ਉਹਦੀ ਸੇਵਾ ਕਰ, ਸਹਾਇਤਾ ਕਰ। ਤੇਰੇ ਇਲਾਕੇ ਵਿੱਚ ਆਸੇ-ਪਾਸੇ ਕੋਈ ਭੁੱਖਾ ਹੋਵੇ ਉਹਨੂੰ ਭੋਜਨ ਛਕਾ।
ਔਰ ਮੈਂ ਪੜ੍ਹ ਕੇ ਇੱਥੋਂ ਤੱਕ ਹੈਰਾਨ ਹੋ ਗਿਆ। ਕਹਿੰਦੇ ਆਪਣੇ ਆਲੇ ਦੁਆਲੇ ਦੇ ਰਿਸ਼ਤੇਦਾਰਾਂ ਜਾਂ ਕਿਤੇ ਵੇਖਦਾ ਨਾ ਕੋਈ ਬਜ਼ੁਰਗ ਮਾਂ ਏ, ਬਜ਼ੁਰਗ ਪਿਓ ਏ, ਉਹਦੇ ਬੱਚੇ ਉਹਨੂੰ ਨਹੀਂ ਕਵਰ ਕਰ ਰਹੇ, ਨਹੀਂ ਕਵਰ ਕਰ ਰਹੇ, ਤੇ ਤੂੰ ਆਪਣੀ ਕਨਵੇਂਸ ਆਪਣੀ ਗੱਡੀ ਦੇ ਉੱਤੇ ਉਹਨਾਂ ਨੂੰ ਹਸਪਤਾਲ ਲਿਜਾ ਕੇ ਦਵਾਈ ਦਵਾ ਦੇ, ਤੇਰਾ ਭਾਂਡਾ ਤਿਆਰ ਹੋਣਾ ਚਾਹੀਦਾ। ਕਹਿ ਦਿਓ ਗੱਜ ਕੇ ਸਾਥ।
ਸ੍ਰੀ ਵਾਹਿਗੁਰੂ।
ਦੇਖੋ ਧਿਆਨ ਜੁੜਨ ਲਈ ਵੀ ਆਹ ਪੁੰਨ ਵਧਣੇ ਜ਼ਰੂਰੀ। ਤਿੰਨ ਗੱਲਾਂ ਹੋ ਗਈਆਂ। ਕੋਈ ਗਰੀਬ ਦੁਖੀ ਉਹਦੀ ਸੇਵਾ ਕਰ, ਭੁੱਖੇ ਨੂੰ ਭੋਜਨ ਛਕਾ, ਕੋਈ ਬਿਮਾਰ ਲੱਗਦਾ ਇਹਦੀ ਨਹੀਂ ਘਰ ਦੇ ਕਵਰ ਜਾਂ ਕਿਵੇਂ ਵੀ ਨਹੀਂ ਇਹਦਾ ਕੋਈ ਵਾਲੀ ਵਾਹ, ਉਹਨੂੰ ਆਪ ਲੈ ਜਾ, ਉਹਨੂੰ ਦਵਾ ਦਾਰੂ ਕਰਾ ਕੇ ਫਿਰ ਛੱਡ ਦੇ। ਔਰ ਸਵਾਮੀ ਯੋਗਾਨੰਦ ਜੀ ਨੇ ਚੌਥਾ ਭਜਨ ਕੀਤਾ। ਕਹਿੰਦੇ ਜੇ ਪੜ੍ਹਿਆ ਲਿਖਿਆ ਇੱਕ ਘੰਟਾ ਉਹਨਾਂ ਅਨਪੜ੍ਹ ਬੱਚਿਆਂ ਨੂੰ ਦੇ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਹੀ ਨਹੀਂ, ਉਹਨਾਂ ਨੂੰ ਪੜ੍ਹਾ। ਆਖੋ ਸਾਧਨਾ। ਕਹਿਣ ਲੱਗੇ ਇਸ ਤਰ੍ਹਾਂ ਸਾਰਿਆਂ ਦੀਆਂ ਦੁਆਵਾਂ, ਕਿਉਂਕਿ ਕਿਸੇ ਬਿਮਾਰ ਨੂੰ ਕੁਝ ਕਰੇਗਾ ਉਹ ਸੱਚੀ ਮਾਨਵਤਾ ਦੀ ਸੇਵਾ ਨੂੰ ਪਹੁੰਚੇਗੀ। ਕਿਸੇ ਅਨਪੜ੍ਹ ਦੇ ਅੰਦਰ ਗੁਣ ਭਰੇਗਾ ਆਪਣੀ ਪੜ੍ਹਾਈ ਰਾਹੀਂ, ਉਹ ਸੱਚੀ ਮਾਨਵਤਾ ਦੀ ਸੇਵਾ ਉਹਨੂੰ ਪਹੁੰਚੇਗੀ। ਬਸਤਰ ਭੋਜਨ ਉਹਨੂੰ ਪਹੁੰਚਣਗੇ। ਕਹਿਣ ਲੱਗੇ ਕੁਝ ਸਮਾਂ ਇੰਜ ਕਰ, ਫਿਰ ਜਾਈ ਪੂਜਾ ਦੇ ਕਮਰੇ 'ਚ, ਫਿਰ ਧਿਆਨ ਲੱਗੇਗਾ। ਕਿਉਂ? ਤੇਰਾ ਦਇਆ ਕਰਕੇ ਗੁਣਾਂ ਦਾ ਦਸਵੰਧ ਕੱਢਣ, ਇਹ ਗੁਣਾਂ ਦਾ ਦਸਵੰਧ, ਦਇਆ ਕਰਕੇ ਗੁਣਾਂ ਦਾ ਦਸਵੰਧ ਕੱਢਣ ਕਰਕੇ ਤੇਰੇ ਪੁੰਨ ਬਣ ਜਾਣਗੇ, ਫਿਰ ਧਿਆਨ ਵੀ ਜੁੜੇਗਾ, ਮਨ ਕਾਹਲਾ ਵੀ ਨਹੀਂ ਪਏਗਾ। ਆਖੋ ਸਤਨਾਮ।